ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਜਿਨਾ ਅੰਦਰ ਅੰਮ੍ਰਿਤ ਥਲ, ਸੇਈ ਜਾਣਨ ਸੂਲੀਆ। ਹਰ ਜਾਣੈ ਸੇਈ ਬਿਰਹੋ, ਹਉ ਤਿਨ ਵਿਟੋ ਸਦ ਕੁਮ ਘੋਲੀਆ। ਜਿਨਾ ਅੰਦਰ ਅੰਮ੍ਰਿਤ ਥਲ, ਸੇਈ ਜਾਣਨ ਸੂਲੀਆ। ਹਰ ਜਾਣੈ ਸੇਈ ਬਿਰਹੋ, ਹਉ ਤਿਨ ਵਿਟੋ ਸਦ ਕੁਮ ਘੋਲੀਆ। ਹਰ ਮੇਲੋ ਸੱਜਣ ਪੁਰਖ, ਮੇਰਾ ਸਿਰ ਤਿਨ ਵਿਟੋ ਤਲ ਰੋਲੀਆ। ਜੋ ਸਿੱਖ ਗੁਰ ਕਾਰ ਕਮਾਵੈ, ਹਉ ਗੁਲਮ ਤਿਨਾ ਕਾ ਗੋਲੀਆ। ਹਰ ਰੰਗ ਚਲੂਲੈ ਜੋ ਰਤੇ, ਤਿਨ ਭਿੰਨੀ ਹਰ ਰੰਗ ਚੋਲੀਆ। ਕਰ ਕਿਰਪਾ ਨਾਨਕ ਮੇਲ ਗੁਰ ਪਹਿ, ਸਿਰ ਵੇਚਿਆ ਮੋਲੀਆ। ਕਰ ਕਿਰਪਾ ਨਾਨਕ ਮੇਲ ਗੁਰ ਪਹਿ, ਸਿਰ ਵੇਚਿਆ ਮੋਲੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ।
ਅੱਜ ਦਾ ਪਵਿੱਤਰ ਸ਼ਬਦ ਰਾਗ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਉੱਨੀਵੀਂ ਪੌੜੀ ਉੱਨੀਵਾਂ ਸ਼ਲੋਕ ਹੈ। ਆਓ ਧੰਨ ਧੰਨ ਸਤਿਗੁਰੂ ਸ਼੍ਰੀ ਰਾਮਦਾਸ ਜੀ ਮਹਾਰਾਜ ਇਹਨਾਂ ਬਚਨਾਂ ਰਾਹੀਂ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਜਿਨ੍ਹਾਂ ਅੰਦਰ ਉਮਰ ਥਲ ਸੇਈ ਜਾਣਨ ਸੂਲੀਆਂ, ਹਰ ਜਾਣੈ ਸੇਈ ਬਿਰਹੋ ਹਉ ਤਿਨ ਵਿਟੋ ਸਦ ਕੁਮ ਘੋਲੀਆ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇੱਥੇ ਵਿਛੋੜੇ ਤੋਂ ਪੈਦਾ ਹੋਈ ਪੀੜ, ਦਰਦ ਅਤੇ ਪਿਆਰ ਨੂੰ ਉਹੀ ਸਮਝਦੇ ਆ ਜਿਨ੍ਹਾਂ ਨੂੰ ਵਿਛੋੜਾ ਪਿਆ ਹੋਵੇ। ਜਿਨ੍ਹਾਂ ਨੂੰ ਕਦੇ ਵਿਛੋੜਾ ਪਿਆ ਹੀ ਨਹੀਂ, ਉਹਨਾਂ ਨੂੰ ਉਸ ਦਰਦ ਦਾ ਕੀ ਪਤਾ ਕਿੱਦਾਂ ਦਾ ਹੁੰਦਾ। ਜਿਵੇਂ ਸਤਿਗੁਰੂ ਜੀ ਉਦਾਹਰਨ ਦਿੰਦੇ ਨੇ, ਜਿਨ੍ਹਾਂ ਅੰਦਰ ਉਮਰ ਥਲ, ਉਮਰ ਥਲ ਮਤਲਬ ਭੈੜੀ ਫੋੜਾ, ਜਿਸ ਨੂੰ ਬਾਣੀ ਦੇ ਵਿੱਚ ਪਾਤਸ਼ਾਹ ਜੀ ਨੇ ਗੁਰੂ ਪਿਆਰਿਓ ਗਦਹੋ ਧਾਣਾ ਫੋੜਾ ਜਾਂ ਭਗੰਦਰ ਦਾ ਫੋੜਾ ਕਿਹਾ। ਮਾਸ ਖੋਰਾ ਫੋੜਾ ਜਿਨ੍ਹਾਂ ਦਾ ਪਿਛਲੇ ਸਮਿਆਂ ਵਿੱਚ ਕੋਈ ਇਲਾਜ ਹੀ ਨਹੀਂ ਸੀ ਹੁੰਦਾ, ਉਹ ਸਾਡੇ ਸਰੀਰ ਨੂੰ ਅੰਦਰੋਂ ਅੰਦਰੀ ਖਤਮ ਕਰ ਦਿੰਦੇ। ਤਾਂ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਿਨ੍ਹਾਂ ਦੇ ਅੰਦਰ ਐਸਾ ਫੋੜਾ ਹੁੰਦਾ ਹੈ, ਉਹ ਹੀ ਉਹਨਾਂ ਦੀ ਪੀੜ ਨੂੰ ਜਾਣਦਾ ਹੈ, ਜਾਂ ਸੂਲ ਦਾ ਦਰਦ ਜਾਂ ਕਿਸੇ ਦੇ ਸੂਲੀਆਂ ਚੁਭੋਣੀਆਂ, ਜਿਹਦੇ ਚੁੱਭਦੀਆਂ ਉਸੇ ਨੂੰ ਪਤਾ ਲੱਗਦਾ ਹੈ।
ਉਸ ਪੀੜਾ ਦਾ। ਇਸੇ ਤਰ੍ਹਾਂ ਹੀ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਿਹੜਾ ਮਾਲਕ ਤੋਂ ਵਿਛੋੜਾ ਪਿਆ ਉਹਦਾ ਪਤਾ ਵੀ ਉਹਨਾਂ ਨੂੰ ਲੱਗਦਾ ਜਿਨ੍ਹਾਂ ਨੂੰ ਮਾਲਕ ਦੇ ਨਾਲ ਪਿਆਰ ਹੁੰਦਾ। ਪਿਆਰ ਵਾਲਿਆਂ ਨੂੰ ਵਿਛੋੜੇ ਦੇ ਦਰਦ ਦਾ ਪਤਾ ਹੈ। ਜਿਵੇਂ ਪੰਜਵੇਂ ਪਾਤਸ਼ਾਹ ਜੀ ਨੂੰ ਕੁਝ ਸਮੇਂ ਦੇ ਲਈ ਵਿਛੋੜਾ ਪਿਆ ਚੌਥੇ ਪਾਤਸ਼ਾਹ ਤੋਂ, ਜਿਸ ਵੇਲੇ ਉਹਨਾਂ ਨੂੰ ਚਾਚੇ ਤਾਏ ਦੇ ਪੁੱਤਰ ਦੇ ਵਿਆਹ ਵਿੱਚ ਭੇਜਦੇ ਆ ਤੇ ਨਾਲ ਜਾਂਦਿਆਂ ਨੂੰ ਹੁਕਮ ਦਿੰਦੇ ਆ, ਵਿਆਹ ਅਟੈਂਡ ਕਰਨਾ, ਜਦੋਂ ਵਿਆਹ ਸਮਾਪਤੀ ਹੋ ਜਾਵੇ ਤੇ ਫਿਰ ਤੁਸੀਂ ਉੱਥੇ ਹੀ ਆਪਣੇ ਪੁਰਾਣੇ ਘਰ ਵਿੱਚ ਰਹਿਣਾ, ਜਿੰਨਾ ਚਿਰ ਸੱਦੀਏ ਨਾ ਓਨਾ ਚਿਰ ਆਉਣਾ ਨਹੀਂ, ਉੱਥੇ ਸਿੱਖੀ ਦਾ ਨਾਮ ਦਾ ਪ੍ਰਚਾਰ ਕਰਨਾ। ਸਤ ਬਚਨ ਕਹਿ ਕੇ ਪਾਤਸ਼ਾਹ ਚਲੇ ਗਏ ਔਰ ਵਿਆਹ ਹੋਣ ਤੋਂ ਬਾਅਦ ਉੱਥੇ ਰਹਿਣ ਲੱਗੇ। ਲੰਬਾ ਸਮਾਂ ਉਡੀਕ ਕੀਤੀ, ਜਦੋਂ ਨਾ ਕੋਈ ਸੁਨੇਹਾ ਪਹੁੰਚਿਆ ਤਾਂ ਫਿਰ ਉਹਨਾਂ ਨੇ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ, ਜਿਸ ਨੂੰ ਅਸੀਂ ਸ਼ਬਦ ਹਜ਼ਾਰੇ ਕਹਿੰਦੇ ਹਾਂ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਇਸ ਤਰ੍ਹਾਂ ਉਹਨਾਂ ਨੇ ਇਹ ਤਿੰਨ ਚਿੱਠੀਆਂ ਉੱਥੋਂ ਪਾਈਆਂ। ਜਿਹੜੀਆਂ ਪਹਿਲੀਆਂ ਦੋ ਚਿੱਠੀਆਂ ਤਾਂ ਪ੍ਰਿਥੀ ਚੰਦ ਦੇ ਹੱਥ ਲੱਗ ਗਈਆਂ, ਉਹਨੇ ਦਿੱਤੀਆਂ ਨਾ, ਤੇ ਤੀਜੀ ਚਿੱਠੀ ਪਾਤਸ਼ਾਹ ਜੀ ਨੂੰ ਮਿਲ ਗਈ, ਜਿਹਦੇ ਵਿੱਚ ਬੜਾ ਦਰਦ ਵਿਛੋੜੇ ਦਾ ਹਾਲ ਲਿਖਿਆ ਹੈ। ਫਿਰ ਉਹ ਆਪਣੇ ਛੋਟੇ ਸੁਪੁੱਤਰ ਅਰਜਨ ਦੇਵ ਜੀ ਨੂੰ ਬੁਲਾਉਂਦੇ ਹਨ ਲਾਹੌਰ ਤੋਂ। ਬਾਬਾ ਬੁੱਢਾ ਜੀ ਵਰਗੇ ਸਿਆਣੇ ਸਿੱਖ ਲੈ ਕੇ ਆਉਂਦੇ ਆ ਜਾ ਕੇ ਉਹਨਾਂ ਨੂੰ, ਔਰ ਫਿਰ ਪਤਾ ਲੱਗਿਆ ਵੀ ਜਿਹੜੀਆਂ ਪਹਿਲੀਆਂ ਦੋ ਚਿੱਠੀਆਂ ਉਹ ਪ੍ਰਿਥੀ ਚੰਦ ਕੋਲ ਹੈ, ਤੇ ਜਦ ਉਸ ਤੋਂ ਮੰਗੀਆਂ ਤੇ ਉਹਨੇ ਦਿੱਤੀਆਂ ਨਾ। ਉਲਟਾ ਲੜਾਈ ਕਰਨ ਲੱਗਿਆ, ਕਹਿੰਦਾ ਉਹ ਕਿਹੜਾ ਹੁੰਡੀ ਸੀ, ਚੈੱਕ ਸੀ, ਜਿਹੜਾ ਮੈਂ ਉਹਦੇ ਵੱਟੇ ਪੈਸੇ ਲੈ ਲੈਂਦਾ। ਗੁਰੂ ਪਿਤਾ ਨੇ ਬੜਾ ਕਿਹਾ, ਕੋਈ ਨਹੀਂ ਮੈਂ ਦੇਖਣੀ ਆ ਜਾਂ ਉਹਨਾਂ 'ਚ ਕੀ ਲਿਖਿਆ, ਮਾੜਾ ਜਿਹਾ ਮੈਨੂੰ ਦਿਖਾ ਤਾਂ ਸਹੀ। ਜਦੋਂ ਮੁੱਕਰ ਹੀ ਗਿਆ ਤਾਂ ਪਾਤਸ਼ਾਹ ਜਾਨੀ ਜਾਨ ਸਤਿਗੁਰਾਂ ਨੇ ਉਹਦੇ ਘਰੋਂ ਪੁਰਾਣਾ ਚੋਲਾ ਮੰਗਵਾਇਆ, ਜਿਹੜਾ ਕਿ ਉਹਨੇ ਅੱਜ ਤੜਕੇ ਲਾਹਿਆ ਸੀ ਜਾਂ ਕੱਲ੍ਹ ਦਾ ਲਾਹਿਆ ਸੀ। ਜਦੋਂ ਝੋਲਾ ਜਿਹਦੇ ਵਿੱਚ ਕਾਗਜ਼ ਪੱਤਰ ਚੰਨ ਸਨ ਸਾਰੇ ਚੋਲੇ ਦੇ ਗੀਝਿਆਂ ਵਿੱਚ, ਜਦੋਂ ਚੋਲਾ ਲਿਆਂਦਾ ਗਿਆ ਤੇ ਉਹਦੇ ਵਿੱਚੋਂ ਚਿੱਠੀਆਂ ਨਿਕਲ ਆਈਆਂ।
ਤੇ ਚਿੱਠੀਆਂ ਕੱਢ ਕੇ ਸਤਿਗੁਰੂ ਹਰ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਲਓ ਇਹ ਇੱਕ ਸ਼ਬਦ ਦੇ ਤਿੰਨ ਪਦੇ ਹੋ ਗਏ, ਇੱਕ ਸ਼ਬਦ ਬਣ ਗਿਆ ਬੜਾ ਸੁੰਦਰ, ਇਹ ਤਾਂ ਵਿਛੋੜੇ ਦਾ, ਦਰਦ ਦਾ। ਹੁਣ ਇਸ ਦਾ ਚੌਥਾ ਪਦਾ ਜਿਹੜਾ ਤਿਆਰ ਕਰ ਦੂਗਾ, ਮੈਂ ਉਹਨੂੰ ਹੁਣੇ ਹੀ ਗੱਦੀ ਦੇ ਦਿਆਂਗਾ। ਤੋਂ ਪਹਿਲਾਂ ਪ੍ਰਿਥੀ ਚੰਦ ਨੂੰ ਟਾਈਮ ਦਿੱਤਾ ਗਿਆ, ਪਰ ਉਹ ਤੋਂ ਕਿਹੜਾ ਸ਼ਬਦ ਉਚਾਰਨ ਹੋਣਾ ਸੀ, ਇਸ ਕਰਕੇ ਉਹਨੂੰ ਕੋਈ ਸ਼ਬਦ ਨਾ ਔੜਿਆ, ਕਿਉਂਕਿ ਉਸ ਦਾ ਧਿਆਨ ਕੇਵਲ ਮਾਇਆ ਵਿੱਚ ਸੀ। ਫਿਰ ਅਰਜਨ ਦੇਵ ਜੀ ਨੂੰ ਹੁਕਮ ਦਿੱਤਾ ਤੇ ਉਹਨਾਂ ਨੇ ਉਸੇ ਵੇਲੇ ਚੌਥਾ ਸ਼ਬਦ ਉਚਾਰਿਆ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ, ਹਉ ਘੋਲੀ ਜੀਉ ਘੋਲ ਕੁਮਾਰੀ, ਜਨ ਨਾਨਕ ਦਾਸ ਤੁਹਾਰੇ ਜੀਉ। ਤੋ ਇਸ ਤਰ੍ਹਾਂ ਜਿਨ੍ਹਾਂ ਨੂੰ ਵਿਛੋੜਾ ਪਿਆ ਹੀ ਨਹੀਂ, ਉਹਨਾਂ ਨੂੰ ਦਰਦ ਦਾ ਕੀ ਪਤਾ। ਜਿਨ੍ਹਾਂ ਦੇ ਉਹ ਗੱਦੋ ਧਾਣਾ ਫੋੜਾ, ਭਗੰਦਰ ਦਾ ਫੋੜਾ ਹੋਇਆ ਨਹੀਂ, ਸੂਲ ਹੋਇਆ ਨਹੀਂ, ਦਰਦ ਹੋਇਆ ਨਹੀਂ, ਉਹਨਾਂ ਨੂੰ ਦਰਦ ਦੀ ਪੀੜ ਦਾ ਕੀ ਪਤਾ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ ਕਿ ਉਸ ਪੀੜਾ ਨੂੰ ਜੋ ਵਿਛੋੜੇ ਦਾ ਦਰਦ ਹੈ, ਹਰ ਜਾਣੈ ਸੇਈ ਬਿਰਹੋ। ਇਸੇ ਤਰ੍ਹਾਂ ਹਰੀ ਤੋਂ ਪਏ ਹੋਏ ਵਿਛੋੜੇ ਦੇ ਦਰਦ ਨੂੰ ਉਹ ਹੀ ਜਾਣਦੇ ਆ ਜਿਨ੍ਹਾਂ ਨੂੰ ਪਿਆੜਾ ਪਿਆ ਹੈ। ਹਉ ਤਿਨ ਵਿਟੋਂ ਸਦਕੁਮ ਘੋਲੀਆ, ਤੇ ਜਿਹੜੇ ਉਸ ਪਿਆਰ ਨੂੰ ਸਮਝਦੇ ਹਨ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰੇ ਜਾਂਦਾ ਹਾਂ, ਘੋਲੀ ਜਾਂਦਾ ਹਾਂ। ਹਰ ਮੇਲੋ ਸੱਜਣ ਪੁਰਖ ਮੇਰਾ ਸਿਰ ਤਿਨ ਵਿਟੋਂ ਤਲ ਰੋਲੀਆ। ਹੇ ਹਰੀ, ਹੇ ਪਰਮੇਸ਼ਰ, ਮੈਨੂੰ ਕੋਈ ਐਸਾ ਸੱਜਣ ਮਰਦ ਮਿਲਾ ਦਿਓ ਜਿਹੜਾ ਤੇਰਾ ਪਿਆਰਾ ਹੋਵੇ। ਸਹੀ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਕਿਰਪਾ ਕਰਕੇ ਮੈਨੂੰ ਐਸੇ ਤੇਰੇ ਪਿਆਰੇ ਸੱਜਣ ਦੇ ਨਾਲ ਮਿਲਾਉਣਾ ਕਰੋ। ਜਿਹੜੇ ਸਿੱਖ ਗੁਰੂ ਦੀ ਦੱਸੀ ਕਾਰ ਸੇਵਾ ਕਮਾਉਂਦੇ ਹਨ, ਗੁਰੂ ਦੇ ਦੱਸੇ ਅਨੁਸਾਰ ਚੱਲਦੇ ਹਨ, ਮੈਂ ਤਾਂ ਉਹਨਾਂ ਦਾ ਵੀ ਗੁਲਾਮ ਬਣ ਜਾਵਾਂਗਾ। ਭਾਵ ਮੈਂ ਤੇਰੇ ਦਾਸਾਂ ਦਾ ਦਾਸ ਬਣ ਜਾਵਾਂਗਾ, ਮੈਨੂੰ ਕੋਈ ਐਸਾ ਤੇਰਾ ਪਿਆਰਾ ਮਿਲਾ ਦਿਓ, ਉਹਨਾਂ ਦੇ ਦਰਸ਼ਨਾਂ ਦੀ ਖਾਤਰ ਮੇਰਾ ਸਿਰ ਉਹਨਾਂ ਦੇ ਪੈਰਾਂ ਹੇਠ ਰੁਲੇ ਭਾਵੇਂ। ਮੇਰਾ ਸਿਰ ਤਿਨ ਵਿਟੋਂ ਤਲ ਰੋਲੀਆ, ਮੈਂ ਆਪਣਾ ਸੀਸ ਉਹਨਾਂ ਦੇ ਚਰਨਾਂ ਵਿੱਚ, ਪੈਰਾਂ ਵਿੱਚ ਰੱਖ ਦਿਆਂਗਾ। ਕਿਰਪਾ ਕਰਕੇ ਤੇਰਾ ਐਸਾ ਪਿਆਰਾ ਮੈਨੂੰ ਮਿਲਾ ਦਿਓ। ਜੋ ਸਿੱਖ ਗੁਰ ਕਾਰ ਕਮਾਵੈ, ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲਦਾ ਹੋਇਆ ਗੁਰੂ ਦੀ ਦੱਸੀ ਕਾਰ ਸੇਵਾ ਦੀ ਕਮਾਈ ਕਰਦਾ ਹੈ। ਹਉ ਗੁਲਮ ਤਿੰਨਾ ਕਾ ਗੋਲੀਆ, ਮੈਂ ਉਹਨਾਂ ਗੁਲਾਮਾਂ ਦਾ ਵੀ ਗੁਲਾਮ ਬਣ ਜਾਵਾਂਗਾ।
ਉਹਨਾਂ ਗੁਰੂ ਦੇ ਸਿੱਖਾਂ ਦਾ ਮੈਂ ਗੋਲਾ ਬਣ ਜਾਵਾਂਗਾ, ਸੇਵਾ ਕਰਾਂਗਾ, ਕਿਰਪਾ ਕਰਕੇ ਉਹਨਾਂ ਦੇ ਨਾਲ ਮਿਲਾ ਦਿਓ। ਹਰ ਰੰਗ ਚਲੋਲੇ ਜੋ ਰਤੇ, ਜਿਹੜੇ ਇਸ ਨਾਮ ਦੇ ਗੂੜ੍ਹੇ ਰੰਗ ਵਿੱਚ ਰੰਗੇ ਹੋਏ ਹਨ। ਤਿਨ ਭਿੰਨੀ ਹਰ ਰੰਗ ਚੋਲੀਆ, ਜਿਨ੍ਹਾਂ ਦੇ ਚੋਲੇ ਭਾਵ ਸਰੀਰ ਪ੍ਰਭੂ ਦੇ ਰੰਗ ਵਿੱਚ ਰੰਗੇ ਹੋਏ ਭਿੱਜੇ ਹੋਏ ਹਨ, ਜੋ ਉਹਦੇ ਨਾਮ ਦੇ ਰਸ ਨਾਲ ਭਿੱਜੇ ਹੋਏ ਹਨ, ਮੈਨੂੰ ਉਹਨਾਂ ਦਾ ਮਿਲਾਪ ਕਰਵਾ ਦਿਓ। ਕਰ ਕਿਰਪਾ ਨਾਨਕ ਮੇਲ ਗੁਰ ਪਹਿ, ਸਿਰ ਵੇਚਿਆ ਮੋਲੀਆ। ਹੇ ਨਾਨਕ, ਪ੍ਰਭੂ ਨੇ ਕਿਰਪਾ ਕਰਕੇ ਜਦੋਂ ਜਿਨ੍ਹਾਂ ਨੂੰ ਗੁਰੂ ਮਿਲਾਇਆ ਤੇ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਪਈ, ਉਹਨਾਂ ਨੇ ਆਪਣਾ ਸਿਰ ਗੁਰੂ ਦੇ ਅੱਗੇ ਵੇਚ ਦਿੱਤਾ, ਭਾਵ ਆਪਣੀ ਮੱਤ ਗੁਰੂ ਅੱਗੇ ਰੱਖ ਕੇ ਗੁਰੂ ਦੀ ਮੱਤ ਲੈ ਲਈ ਆ। ਉਹਨਾਂ ਨੇ ਆਪਣਾ ਸਿਰ ਜਿਹੜਾ ਹੈ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤਾ। ਕਰ ਕਿਰਪਾ ਨਾਨਕ ਮੇਲ ਗੁਰ ਪਹਿ, ਕਿਰਪਾ ਕਰਕੇ ਜਦੋਂ ਮੈਨੂੰ ਨਾਨਕ, ਚੌਥੇ ਨਾਨਕ ਗੁਰੂ ਰਾਮਦਾਸ ਜੀ ਕਹਿੰਦੇ, ਗੁਰੂ ਅਮਰਦਾਸ ਜੀ ਨਾਲ ਮਿਲਾਇਆ, ਤਾਂ ਮੈਂ ਉਹਨਾਂ ਤੋਂ ਬਲਿਹਾਰੇ ਗਿਆ, ਆਪਣਾ ਸਿਰ ਵੀ ਉਹਨਾਂ ਦੇ ਭੇਟ ਕਰ ਦਿੱਤਾ, ਉਹਨਾਂ ਦੇ ਦਰ ਤੇ ਰੱਖ ਦਿੱਤਾ। ਅੱਗੇ ਚੱਲਦਾ ਗੁਰੂ ਪਿਆਰਿਓ, ਮਹੱਲਾ ਚੌਥਾ, ਅਗਲਾ ਸ਼ਬਦ ਪੌੜੀ ਦਾ। ਔਗਣੀ ਭਰਿਆ ਸਰੀਰ ਹੈ ਸੰਤੋ, ਔਗਣੀ ਭਰਿਆ ਸਰੀਰ ਹੈ, ਕਿਉ ਸੰਤੋ ਨਿਰਮਲ ਹੋਏ। ਹੇ ਸੰਤ ਜਨੋ, ਹਰੀ ਦੇ ਪਿਆਰਿਓ, ਸਾਡਾ ਸਰੀਰ ਔਗਣਾਂ ਦੀ ਮੈਲ ਨਾਲ ਭਰਿਆ ਹੋਇਆ ਹੈ। ਅਸੀਂ ਆਪਣੇ ਸਰੀਰ ਨੂੰ ਕਿਵੇਂ ਔਗਣਾਂ ਅਤੇ ਵਿਕਾਰਾਂ ਤੋਂ ਰਹਿਤ ਕਰੀਏ, ਔਗਣਾਂ ਦੀ ਮੈਲ ਕਿਵੇਂ ਦੂਰ ਕਰੀਏ, ਕਿਵੇਂ ਸਾਡਾ ਸਰੀਰ ਨਿਰਮਲ ਹੋਵੇ, ਸਾਫ਼ ਹੋਵੇ, ਉਹਨਾਂ ਵਿਕਾਰਾਂ ਤੋਂ ਖਾਲੀ ਹੋਵੇ। ਤੇ ਪਾਤਸ਼ਾਹ ਜੀ ਫਿਰ ਉਹਦੀ ਜੁਗਤ ਦੱਸਦੇ ਆ ਸਤਿਗੁਰੂ, ਗੁਰਮੁਖ ਗੁਣ ਬੇਹਾਜੀਐ, ਮਲ ਹਉਮੈ ਕੱਢੈ ਧੋਏ। ਉਹਨਾਂ ਵਿਕਾਰਾਂ ਨੂੰ ਕੱਢਣ ਵਾਸਤੇ ਸਦਗੁਣਾਂ ਦੀ ਲੋੜ ਹੈ, ਜਿਸ ਤਰ੍ਹਾਂ ਮੈਲ ਨੂੰ ਕੱਢਣ ਵਾਸਤੇ ਸਫਾਈ ਦੀ ਲੋੜ ਹੈ। ਜਿਵੇਂ ਕਿਸੇ ਗੰਦੀ ਬਾਲਟੀ ਨੂੰ ਟੂਟੀ ਹੇਠਾਂ ਰੱਖ ਦਿਓ, ਛੱਡ ਦਿਓ ਟੂਟੀ, ਔਰ ਉਹ ਚੱਲਦਾ ਹੋਇਆ ਸਾਫ਼ ਪਾਣੀ ਹੌਲੀ ਹੌਲੀ ਕਰਕੇ ਉਹਦੇ ਅੰਦਰੋਂ ਸਾਰਾ ਜਿਹੜਾ ਮੈਲਾ ਥਾਂ ਹੈ ਉਹ ਸਾਫ਼ ਕਰ ਦਿੰਦਾ। ਇਸੇ ਤਰ੍ਹਾਂ ਹੀ ਸਾਡੇ ਅੰਦਰ ਵਿਕਾਰ ਹਨ, ਤਾਂ ਉਹਨਾਂ ਨੂੰ ਸਾਫ਼ ਕਰਨ ਲਈ ਜਗਿਆਸੂ ਨੂੰ, ਗੁਣਾਂ ਦੀ ਲੋੜ ਹੈ। ਉਹ ਗੁਰੂ ਦੁਆਰਾ ਗੁਣ ਇਕੱਠੇ ਕਰੇ, ਬਿਨ ਗੁਣ ਕੀਤੇ ਭਗਤ ਨ ਹੋਏ, ਸਵਸਤ ਆਤ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਜਿਨ੍ਹਾਂ ਨੇ ਗੁਣ ਲੈ ਕੇ ਉਸ ਗੁਰੂ ਦੀ ਬਾਣੀ ਨੂੰ ਗਾਉਣਾ ਕੀਤਾ, ਗੁਰੂ ਨਾਲ ਜੁੜਨਾ ਕੀਤਾ। ਗੁਰਮੁਖ ਗੁਣ ਬਿਹਾਜੀਐ ਮਲ ਹਉਮੈ ਕੱਢੈ ਧੋਏ, ਉਹਨਾਂ ਦੇ ਹਿਰਦੇ ਵਿੱਚੋਂ ਹੰਕਾਰ ਦੀ ਮੈਲ ਲੱਥ ਗਈ, ਨਿਕਲ ਗਈ। ਜਿਨ੍ਹਾਂ ਨੇ ਸਤਿਗੁਰ ਦੇ ਸਨਮੁਖੇ ਗੁਣ ਖਰੀਦੇ ਅਤੇ ਭਾਵ ਗੁਣ ਪ੍ਰਾਪਤ ਕੀਤੇ। ਸੱਚ ਵਣੰਜੈ ਰੰਗ ਸਿਉ ਸੱਚ ਸੌਦਾ ਹੋਏ। ਜਿਨ੍ਹਾਂ ਨੇ ਹਰੀ ਦੇ ਸੱਚੇ ਨਾਮ ਨੂੰ ਵਣਜਿਆ ਭਾਵ ਖਰੀਦਿਆ। ਵਣਜ ਕਰੋ ਵਣਜਾਰਿਓ ਵਖਰ ਲਹਿਓ ਸੰਭਾਲ। ਸੱਚ ਵਣੰਜੈ ਰੰਗ ਸਿਉ, ਜਦੋਂ ਪ੍ਰੇਮ ਦੇ ਨਾਲ ਗੁਰੂ ਦੇ ਗੁਣਾਂ ਨੂੰ ਪ੍ਰਾਪਤ ਕੀਤਾ, ਸਿਰ ਵੱਟੇ ਉਹ ਸੌਦਾ ਖਰੀਦਿਆ, ਉਹਨਾਂ ਦਾ ਇਹ ਸੌਦਾ ਸਦਾ ਨਾਲ ਨਿਭਦਾ ਹੈ। ਸੱਚ ਵਣੰਜੈ ਰੰਗ ਸਿਉ ਸੱਚ ਸੌਦਾ ਹੋਏ, ਤੋਟਾ ਮੂਲ ਨ ਆਵਈ, ਫਿਰ ਉਹਨਾਂ ਨੂੰ ਕਦੇ ਵੀ ਘਾਟਾ ਨਹੀਂ ਪੈਂਦਾ, ਉਹਨਾਂ ਦੇ ਜੀਵਨ ਵਿੱਚ ਕਦੇ ਘਾਟਾ ਨਹੀਂ ਆਉਂਦਾ। ਤੇ ਸੌਦੇ ਵਿੱਚੋਂ ਲਾਭ ਇਹ ਮਿਲਦਾ ਹੈ ਕਿ ਪ੍ਰਮਾਤਮਾ ਉਹਨਾਂ ਨੂੰ ਪਿਆਰਾ ਲੱਗਣ ਲੱਗ ਜਾਂਦਾ। ਇਹ ਗੁਰੂ ਦੇ ਬਖਸ਼ੇ ਨਾਮ ਦੀ ਇਹ ਬਖਸ਼ਿਸ਼ ਹੈ, ਕਿਰਪਾ ਹੈ ਕਿ ਉਹਨਾਂ ਨੂੰ ਹਰੀ ਦਾ ਨਾਮ ਜਿਹੜਾ ਹੈ ਉਹ ਚੰਗਾ ਲੱਗਣ ਲੱਗ ਜਾਂਦਾ। ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੈ ਆਗੇ। ਇਸ ਤਰ੍ਹਾਂ ਜਿਨ੍ਹਾਂ ਨੇ ਪੂਰੇ ਗੁਰੂ ਦੇ ਅੱਗੇ ਆਪਣੇ ਆਪ ਨੂੰ ਵੇਚ ਦਿੱਤਾ, ਗੁਰੂ ਨੇ ਵੀ ਉਹਨਾਂ ਨੂੰ ਪਰਮੇਸ਼ਰ ਦੇ ਵਿੱਚ ਮਿਲਾ ਦਿੱਤਾ। ਤੇ ਪਰਮੇਸ਼ਰ ਰੂਪੀ ਸੌਦਾ ਜਦੋਂ ਉਹਨਾਂ ਨੂੰ ਪ੍ਰਾਪਤ ਹੋਇਆ, ਫਿਰ ਉਹ ਹੈਰਾਨ ਹੋਏ, ਉਹਨਾਂ ਦਾ ਫਿਰ ਉਸ ਮਾਲਕ ਦੇ ਨਾਲ ਪਿਆਰ ਪੈ ਗਿਆ। ਨਾਨਕ ਤਿਨ ਸੱਚ ਵਣੰਜਿਆ ਤੁਰ ਲਿਖਿਆ ਪ੍ਰਾਪਤ ਹੋਏ। ਹੇ ਨਾਨਕ, ਇਹ ਸੱਚੇ ਨਾਮ ਦੀ ਖਰੀਦ ਉਹੀ ਮਨੁੱਖ ਕਰਦੇ ਆ ਜਿਨ੍ਹਾਂ ਨੂੰ ਇਹ ਸੱਚਾ ਨਾਮ ਮੁੱਢ ਤੋਂ ਹੀ ਕੀਤੇ ਹੋਏ ਚੰਗੇ ਕਰਮਾਂ ਦੇ ਸੰਸਕਾਰਾਂ ਕਰਕੇ ਮਿਲ ਜਾਂਦਾ। ਭਾਵ ਜਿਨ੍ਹਾਂ ਧੁਰੋਂ ਹੀ ਮੱਥੇ ਦੇ ਵਿੱਚ ਲਿਖਿਆ ਤਿੰਨਾਂ ਨੂੰ ਦਾਤਾ ਆਣ ਮਿਲਿਆ, ਉਹਨਾਂ ਨੂੰ ਗੁਰੂ ਮਿਲਦਾ ਹੈ। ਕੀਤੇ ਹੋਏ ਭਲੇ ਕਰਮਾਂ ਦੇ ਸੰਸਕਾਰਾਂ ਸਦਕਾ ਹਿਰਦੇ ਵਿੱਚ ਉਕਰਿਆ ਹੋਇਆ ਉਹਨਾਂ ਨੂੰ ਹਰੀ ਦਾ ਨਾਮ ਮਿਲ ਜਾਂਦਾ। ਇਸ ਕਰਕੇ ਅੱਗੇ ਪੌੜੀ ਵਿੱਚ ਕੀ ਬਖਸ਼ਿਸ਼ ਕਰਦੇ ਐ? ਸਾਲਾਹੀ ਸੱਚ ਸਲਾਹਣਾ ਸਾ ਸੱਚਾ ਪੁਰਖ ਨਿਰਾਲੇ। ਹੇ ਭਾਈ, ਜਿਹੜੇ ਸਲਾਹਣ ਯੋਗ ਪਰਮੇਸ਼ਰ ਨੂੰ ਸਲਾਹੁੰਦੇ ਹਨ, ਉਹ ਨਿਰਾਲੇ ਪੁਰਖ ਹੁੰਦੇ ਹਨ, ਉਹ ਪਰਮੇਸ਼ਰ ਦੇ ਪਿਆਰੇ ਨਿਰੋਲ ਨਿਰਾਲੇ ਪਰਮੇਸ਼ਰ ਨੂੰ ਮਿਲ ਕੇ ਉਹਦਾ ਰੂਪ ਹੋ ਜਾਂਦੇ ਐ। ਹੇ ਸੱਚੇ ਹਰੀ, ਮੈਨੂੰ ਉਹਨਾਂ ਦਾ ਮਿਲਾਪ ਤੂੰ ਕਰਵਾਇਆ ਤੇ ਹੁਣ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਸਿਫਤ ਕਰਾਂ। ਸੱਚ ਸਾਲਾਹੀ ਸੱਚ, ਜੋ ਸਲਾਹੁਣ ਯੋਗ ਹੈ ਸੱਚ, ਸਲਾਹਣਾ ਸੱਚ, ਉਹਨਾਂ ਨੂੰ ਸਲਾਹੁਣਾ ਕਰੀਏ। ਸੱਚ ਸੱਚਾ ਪੁਰਖ ਨਿਰਾਲੇ, ਉਸ ਨਿਰਾਲੇ ਜੋ ਅਦੁੱਤੀ ਹੈ, ਜਿਸ ਦੇ ਨਾਲ ਦਾ ਹੋਰ ਨਹੀਂ, ਉਹਦੀ ਕੀਤੀ ਹੋਈ ਸਿਫਤ ਹੀ ਸਾਡੇ ਨਾਲ ਨਿਭਦੀ ਹੈ। ਸੱਚ ਸੇਵੀ ਸੱਚ ਮਨ ਵਸੈ, ਸੱਚ ਸੱਚਾ ਹਰ ਰਖਵਾਲੇ। ਜੋ ਸੱਚਾ ਹਰੀ ਸਭ ਦਾ ਰਾਖਾ ਹੈ, ਉਸ ਦੀ ਸੇਵਾ ਕਰਾਂ ਤੇ ਸੱਚਾ ਹਰੀ ਮੇਰੇ ਮਨ ਵਿੱਚ ਨਿਵਾਸ ਕਰੇ। ਪਾਤਸ਼ਾਹ ਜੀ ਕਹਿੰਦੇ ਹਨ, ਸੱਚ ਸੇਵੀ ਸੱਚ ਮਨ ਵਸੇ, ਮੈਂ ਉਹਦਾ ਸਿਮਰਨ ਕਰਾਂ, ਉਹ ਮੇਰੇ ਹਿਰਦੇ ਵਿੱਚ ਵਸ ਜਾਵੇ। ਸੱਚ ਸੱਚਾ ਹਰ ਰਖਵਾਲੇ, ਤੇ ਉਹ ਸੱਚਾ ਹਮੇਸ਼ਾ ਹਿਰਦੇ ਵਿੱਚ ਵਸ ਕੇ ਮੇਰੀ ਰੱਖਿਆ ਕਰੇ, ਜੋ ਸਭ ਦਾ ਰਾਖਾ ਹੈ। ਸੱਚ ਸੱਚਾ ਜਿਨੀ ਅਰਾਧਿਆ, ਜਿਨ੍ਹਾਂ ਨੇ ਉਹ ਸੱਚੇ ਪੁਰਖ ਨੂੰ ਅਰਾਧਨਾ ਕੀਤਾ, ਸੱਚਮੁੱਚ ਸਿਮਰਨਾ ਕੀਤਾ, ਸੇ ਜਾਏ ਰਲੇ ਸੱਚ ਨਾਲੇ, ਉਹ ਉਹਦੇ ਨਾਲ ਜਾ ਰਲੇ। ਸੱਚ ਸੱਚਾ ਜਿਨੀ ਨ ਸੇਵਿਆ, ਤੇ ਜਿਨ੍ਹਾਂ ਨੇ ਉਸ ਨੂੰ ਨਹੀਂ ਸਿਮਰਿਆ, ਜਿਹੜੇ ਉਹਦੇ ਨਾਲ ਨਹੀਂ ਜੁੜੇ, ਸੇ ਮਨਮੁਖ ਮੂੜ ਬੇਤਾਲੇ, ਉਹ ਮਨਮੁਖ ਮੂਰਖ ਤੇ ਭੂਤਨੇ ਦੀ ਤਰ੍ਹਾਂ ਬਤੀਤ ਕਰਦੇ ਹਨ ਜ਼ਿੰਦਗੀ ਨੂੰ। ਜਿਹੜੇ ਉਸ ਮਾਲਕ ਦੇ ਨਾਲ ਨਹੀਂ ਜੁੜੇ, ਉਹਨਾਂ ਦਾ ਜੀਵਨ ਐਸਾ ਬਤੀਤ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ, ਉਹ ਆਲ ਪਤਾਲ ਮੂੰਹੋਂ ਬੋਲਦੇ, ਉਹ ਮੂੰਹੋਂ ਅਜਿਹਾ ਬਕਵਾਸ ਕਰਦੇ ਰਹਿੰਦੇ ਹਨ ਜਿਵੇਂ ਸ਼ਰਾਬ ਪੀਤੇ ਆ ਸ਼ਰਾਬੀ ਬਕਵਾਸ ਕਰਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲੀ ਜਾਂਦਾ, ਆਪ ਹੁਦਰੇ ਹੋ ਜਾਂਦੇ ਆ, ਉਲਟ ਪੁਲਟ ਗੱਲਾਂ ਕਰਦੇ ਆ, ਅਸਭਿਆ ਬੋਲ ਬੋਲਦੇ ਆ, ਜਿਵੇਂ ਕਿਸੇ ਸ਼ਰਾਬੀ ਨੇ ਨਸ਼ਾ ਪੀਤਾ ਹੋਵੇ। ਪਰ ਜਿਹੜੇ ਨਾਮ ਜਪਣ ਵਾਲੇ ਆ, ਉਹ ਨਾਮ ਦੇ ਨਾਲ ਜੁੜਦੇ ਹਨ। ਅਖੀਰ ਤੇ ਉਹਨਾਂ ਮਨਮੁਖਾਂ ਦੀ ਇੱਕ ਪੰਕਤੀ ਵਿੱਚ ਇਹ ਗੱਲ ਕਰਤੀ ਹੈ ਪਿੱਛੇ ਜਾ ਕੇ ਕਿ ਜਿਹੜੇ ਉਹਦੇ ਨਾਲ ਜੁੜ ਗਏ ਉਹ ਤਾਂ ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੋ ਗਏ, ਤੇ ਜਿਹੜੇ ਉਹਦੇ ਨਾਲ ਨਹੀਂ ਜੁੜੇ ਉਹਨਾਂ ਦਾ ਜੀਵਨ ਐਸਾ ਹੀ ਬਤੀਤ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਨੇ ਮਦ ਪੀਤੀ ਹੋਵੇ, ਉਹ ਮਨਮੁਖ ਮੂਰਖ ਭੂਤਨੇ ਹਨ। ਤਾਂ ਤੇ ਪਾਤਸ਼ਾਹ ਸਾਨੂੰ ਇਹ ਸਲਾਹ ਦਿੰਦੇ ਆ, ਐਸਾ ਮਦ ਮੂਲ ਨ ਪੀਚਈ ਜਿਤ ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਣੀ ਖਸਮੋਂ ਧੱਕੇ ਖਾਏ। ਔਰ ਉਹ ਆਪਣੇ ਤੇ ਪਰਾਏ ਦੀ ਪਛਾਣ ਨਹੀਂ ਰੱਖਦੇ, ਫਿਰ ਜੋ ਮੂੰਹ ਚ ਆਉਂਦਾ ਬੋਲਦੇ ਰਹਿੰਦੇ। ਖੈਰ, ਇਹ ਸੀ ਰਾਗ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਉੱਨੀਵਾਂ ਸ਼ਬਦ, ਜੋ ਕਿ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਗਿਆਰਾਂ ਅੰਗ ਤੋਂ ਆਰੰਭ ਹੋ ਕੇ ਅੱਗੇ ਚੱਲਦਾ ਹੈ। ਗੁਰੂ ਕਿਰਪਾ ਕਰਨ ਬੋਲਦਿਆਂ ਅਨੇਕਾਂ ਅੱਖਰ ਬਾਅਦ ਘੱਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।